Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਤੀਹ ਦਸੰਬਰ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਦੀ ਜੇਕਰ ਗੱਲ ਕਰ ਲਾਂ, ਅੱਜ ਪੰਜਾਬ ਕਿਸਾਨਾਂ ਦੇ ਨਾਲ ਖੜਾ ਨਜ਼ਰ ਆਇਆ। ਸੌ ਪਰਸੈਂਟ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਇੱਕਾ ਦੁੱਕਾ ਥਾਵਾਂ ਛੱਡ ਕੇ, ਕਿਉਂਕਿ ਕਿਸਾਨਾਂ ਵੱਲੋਂ ਵੀ ਕਾਫੀ ਹੱਦ ਤੱਕ ਢਿੱਲਾਂ ਦਿੱਤੀਆਂ ਗਈਆਂ ਸੀ, ਜਿਵੇਂ ਵਿਆਹ ਦੀ ਗੱਡੀ ਨੂੰ, ਐਂਬੂਲੈਂਸ ਨੂੰ, ਮਰੀਜ਼ ਨੂੰ, ਕਿਸੇ ਦੇ ਪੇਪਰ ਨੂੰ, ਇੰਟਰਵਿਊ ਨੂੰ, ਫਲਾਈਟ ਨੂੰ ਛੂਟ ਦਿੱਤੀ ਗਈ ਸੀ। ਸੋ ਲੋਕਾਂ ਨੇ ਵੀ ਸਮਰਥਨ ਕੀਤਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਉੱਥੇ ਹੀ ਗੱਲ ਕਰ ਲਈਏ, ਹਜੇ ਤੱਕ ਕੇਂਦਰ ਨਾਲ ਕਿਸੇ ਤਰ੍ਹਾਂ ਕਿਸਮ ਦੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪਿਛਲੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ ਉਹ ਮਰਨ ਵਰਤ ਬੈਠੇ ਨੇ, ਹਾਲਤ ਨਾਜ਼ੁਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ ਹੈ। ਸੰਘਰਸ਼ ਦੇ ਵਿੱਚ ਹੌਸਲਾ ਕਿਸਾਨਾਂ ਦਾ ਬਾਦਸਤੂਰ ਜਾਰੀ ਹੈ। ਤਸਵੀਰ ਦਿਖਾ ਰਹੇ ਹਾਂ, ਚਾਰ ਵੱਜ ਚੁੱਕੇ ਹੈ, ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਤੋਂ ਕੁਝ ਦੇਰ ਪਹਿਲਾਂ ਇੱਥੇ ਸੰਨਾਟਾ ਪਸਰਿਆ ਹੋਇਆ ਸੀ, ਇੱਕਾ ਦੁੱਕਾ ਗੱਡੀ ਨਿਕਲ ਰਹੀ ਸੀ, ਪਰ ਜਿਉਂ ਹੀ ਚਾਰ ਵੱਜਦੇ ਹੈ, ਜਿਹੜਾ ਕਿਉਂਕਿ ਟਾਈਮ ਸੱਤ ਤੋਂ ਚਾਰ ਦਾ ਸੀ, ਜਿਉਂ ਹੀ ਚਾਰ ਵੱਜਦੇ ਹੈ ਤੁਸੀਂ ਦੇਖੋ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਪੰਪ ਔਨ ਹੋ ਚੁੱਕੇ ਹੈ, ਹਰ ਚੀਜ਼ ਖੁੱਲ ਚੁੱਕੀ ਹੈ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਕਰਕੇ ਚਹਿਲ ਕਦਮੀ ਵੀ ਵੱਧ ਗਈ ਹੈ, ਦੁਕਾਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਹੌਲੀ ਹੌਲੀ ਦੁਕਾਨਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਗਈਆਂ। ਪ੍ਰਵੀਨ ਨੂੰ ਕਹਾਂਗਾ, ਪ੍ਰਵੀਨ ਉਹ ਦੁਕਾਨਾਂ ਵਾਲੇ ਪਾਸੇ ਵੀ ਜ਼ਰੂਰ ਦਿਖਾਓ ਕਿ ਦੁਕਾਨਾਂ ਸ਼ੁਰੂ ਹੋ ਗਈਆਂ। ਲੋਕ ਇੰਤਜ਼ਾਰ ਦੇ ਵਿੱਚ ਸੀ ਚਾਰ ਵਜਣ ਦੇ ਕਿ ਜਿੱਦਾਂ ਹੀ ਚਾਰ ਵਜਣਗੇ ਆਪਾਂ ਜਿਹੜਾ ਹੈ ਕੰਮ ਸ਼ੁਰੂ ਕਰ ਦਿਆਂਗੇ। ਦੁਕਾਨਦਾਰ ਜਿਹੜੇ ਅੱਜ ਸਵੇਰ ਤੋਂ ਹੀ ਬੰਦ ਸੀ, ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸਰਕਾਰੀ, ਪ੍ਰਾਈਵੇਟ ਅਦਾਰੇ, ਦੁਕਾਨਾਂ, ਦਫ਼ਤਰ ਸਾਰੇ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਸੀ, ਅਪੀਲ ਕਰਨੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਕਿਸਾਨ ਆਗੂ ਜਿਹੜੇ ਸੜਕਾਂ ਤੇ ਆਏ ਸੀ, ਪਰ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਸਮਰਥਨ ਕਰੋ। ਲੋਕਾਂ ਨੇ ਬੜਾ ਸਮਰਥਨ ਕੀਤਾ। ਟੋਲ ਪਲਾਜ਼ੇ ਬੰਦ ਸੀ, ਮੇਨ ਸੜਕਾਂ ਬੰਦ ਸੀ, ਲਿੰਕ ਰੋਡ ਵੀ ਬੰਦ ਕੀਤੇ ਹੋਏ ਸੀ ਕਿਸਾਨਾਂ ਨੇ। ਉਧਰ ਜੇਕਰ ਖਨੌਰੀ ਦੀ ਗੱਲ ਕਰ ਲਾਂ, ਖਨੌਰੀ ਦੇ ਉੱਤੇ ਵੀ ਮਾਹੌਲ ਜਿਹੜਾ ਹੈ ਇਸ ਵਕਤ ਥੋੜ੍ਹਾ ਜਿਹਾ ਵਿਚਾਰ ਅਧੀਨ ਹੋ ਚੁੱਕਿਆ ਹੈ, ਕਿਉਂਕਿ ਫੋਰਸ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਹੁਣੇ ਸਵਰਨ ਸਿੰਘ ਪੰਧੇਰ ਦਾ ਤੁਸੀਂ ਜਿਹੜਾ ਹੈ ਇੱਕ ਸੁਨੇਹਾ ਵੀ ਸੁਣਿਆ ਹੋਵੇਗਾ। ਸੋ ਇਹ ਸਾਰਾ ਰਲਿਆ ਮਿਲਿਆ ਜਿਹੜਾ ਕੰਮ ਹੈ ਅੱਜ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਤੀਹ ਦਸੰਬਰ ਹੈ। ਤੀਹ ਦਸੰਬਰ ਦਾ ਪਿਛਲੇ ਇੱਕ ਹਫ਼ਤੇ ਤੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਦੋਹੇ ਫਾਰਮਾਂ ਵੱਲੋਂ। ਦੋਹੇ ਫਾਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ, ਉਹਨਾਂ ਵੱਲੋਂ ਲਾਈਵ ਹੋ ਕੇ ਐਲਾਨ ਕੀਤਾ ਸੀ। ਸੋ ਇਹ ਤਸਵੀਰ ਤੁਹਾਨੂੰ ਮੈਂ ਫੁਹਾਰਾ ਚੌਂਕ ਦੀ ਦਿਖਾ ਰਿਹਾ, ਪਟਿਆਲਾ ਸ਼ਹਿਰ ਦੇ ਫੁਹਾਰਾ ਚੌਂਕ ਦੀ। ਇੱਥੇ ਕੁਝ ਦੇਰ ਪਹਿਲਾਂ ਹੀ ਸੰਨਾਟਾ ਸੀ, ਜਿਹੜੀ ਆਵਾਜਾਈ ਨਹੀਂ ਸੀ, ਦੁਕਾਨਾਂ ਬੰਦ ਸੀ, ਪਰ ਜਿਸ ਤਰ੍ਹਾਂ ਹੀ ਚਾਰ ਵੱਜਦੇ ਆ ਤੁਸੀਂ ਦੇਖ ਸਕਦੇ ਹੋ ਚਹਿਲ ਕਦਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਚੱਲਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਲੋਕ ਸੋਚਦੇ ਆ ਕਿ ਜਦੋਂ ਬੰਦ ਹੈ ਤੇ ਬਾਹਰ ਜਾ ਕੇ ਕਰਨਾ ਵੀ ਕੀ ਹੈ। ਜੇਕਰ ਕੋਈ ਵੱਖਰਾ ਕੋਈ ਖਾਸ ਕੰਮ ਸੀ ਤਾਂ ਲੋਕ ਨਿਕਲਦੇ ਆ, ਪਰ ਇਸ ਤੋਂ ਇਲਾਵਾ ਲੋਕ ਨਹੀਂ ਨਿਕਲਦੇ। ਸੋ ਹੁਣ ਚਾਰ ਵਜੇ ਸਾਰ ਤੁਸੀਂ ਦੇਖੋ ਇਹ ਚਹਿਲ ਕਦਮੀ ਸ਼ੁਰੂ ਹੋ ਚੁੱਕੀ ਹੈ। ਲੋਕ ਘਰਾਂ ਤੋਂ ਨਿਕਲ ਰਹੇ ਹੈ, ਕੋਈ ਸ਼ਾਪਿੰਗ ਵਾਸਤੇ, ਕੋਈ ਕੰਮਕਾਰ ਵਾਸਤੇ, ਕੁਝ ਲੋਕਾਂ ਦਾ ਸ਼ਾਮ ਦਾ ਕੰਮ ਹੁੰਦਾ, ਰਿਲੇਟਿਵ ਹੁੰਦਾ ਸ਼ਾਮ ਦੇ ਨਾਲ, ਉਹ ਲੋਕ ਨਿਕਲ ਰਹੇ ਹੈ। ਸੋ ਇਹ ਤਸਵੀਰ ਜਿਹੜੀ ਹੈ ਹੁਣ ਆਵਾਜਾਈ ਦੀ ਸ਼ੁਰੂ ਹੋਈ ਹੈ, ਲੋਕ ਨਿਕਲਣਾ ਸ਼ੁਰੂ ਹੋ ਚੁੱਕੇ ਹੈ। ਸੋ ਅੱਜ ਦਾ ਬੰਦ ਜਿਹੜਾ ਹੈ, ਤੀਹ ਦਸੰਬਰ ਦਾ ਬੰਦ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੂਰਨ ਸਮਰਥਨ ਮਿਲਿਆ। ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਦੁਕਾਨਦਾਰਾਂ ਵੱਲੋਂ, ਬਾਜ਼ਾਰ ਵਾਲਿਆਂ ਵੱਲੋਂ, ਐਸੋਸੀਏਸ਼ਨਸ ਵੱਲੋਂ ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ। ਪਰ ਸਮਾਂ ਹੁਣ ਚਾਰ ਵਜੇ ਦਾ ਹੋ ਗਿਆ। ਚਾਰ ਵਜੇ ਸਾਰ ਲੋਕ ਤੁਸੀਂ ਦੇਖੋ ਕਿਸ ਤਰ੍ਹਾਂ ਨਿਕਲੇ ਹੈ। ਸੌ ਕੰਮ ਹੁੰਦੇ ਆ, ਰੁਕੇ ਹੋਏ ਸੀ ਕਿਉਂਕਿ ਸਮਰਥਨ ਕਰ ਰਹੇ ਸੀ। ਸੋ ਲੋਕ ਆਏ ਹੈ ਔਰ ਸਮਰਥਨ ਜਿਹੜਾ ਹੈ ਉਹ ਅੱਜ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਮਰਥਨ ਤੋਂ ਬਾਅਦ ਲੋਕ ਹੁਣ ਕੰਮਾਂ ਕਾਰਾਂ ਤੇ ਆਏ ਹੈ। ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਸੀ, ਉਸ ਦੇ ਵਿੱਚ ਕਾਫੀ ਛੂਟ ਦਿੱਤੀ ਗਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕੋਈ ਡੋਲੀ ਵਾਲੀ ਕਾਰ ਹੈ, ਉਸ ਨੂੰ ਲੰਘਾਇਆ ਜਾਏਗਾ, ਐਂਬੂਲੈਂਸ ਨੂੰ ਤਾਂ ਹਮੇਸ਼ਾ ਛੂਟ ਦਿੱਤੀ ਜਾਂਦੀ ਹੈ, ਮਰੀਜ਼ ਦੀ ਗੱਡੀ ਨੂੰ ਵੀ, ਕਿ ਜੇ ਕਿਸੇ ਬੱਚੇ ਦਾ ਜਿਹੜਾ ਇੰਟਰਵਿਊ ਹੈ ਜਾਂ ਪੇਪਰ ਹੈ, ਐਗਜ਼ਾਮ ਹੈ, ਤਾਂ ਉਸ ਨੂੰ ਵੀ ਛੂਟ ਸੀਗੀ। ਇਸ ਤੋਂ ਇਲਾਵਾ ਛੂਟ ਜਿਹੜੀ ਸੀਗੀ ਕਿਸੇ ਮਰੀਜ਼ ਨੂੰ, ਜੇਕਰ ਕੋਈ ਮਰੀਜ਼ ਗੱਡੀ ਦੇ ਵਿੱਚ ਹੈ ਉਸ ਨੂੰ ਛੂਟ ਦਿੱਤੀ ਗਈ ਸੀ, ਕੋਈ ਜ਼ਰੂਰੀ ਕੰਮ ਹੈ ਜਾਂ ਫਲਾਈਟ ਹੈ ਉਸ ਨੂੰ ਵੀ ਛੂਟ ਦਿੱਤੀ ਗਈ ਸੀ। ਸੋ ਸਾਰੀਆਂ ਛੂਟਾਂ ਦੇ ਬਾਵਜੂਦ ਲੋਕ ਜਿਹੜੇ ਹੈ ਕੁਝ ਥਾਵਾਂ ਦੇ ਉੱਤੇ ਖੱਜਲ ਵੀ ਹੋਏ। ਕੁਝ ਲੋਕਾਂ ਨੇ ਇਸ ਗੱਲ ਬਾਰੇ ਜਿਹੜੀ ਹੈ ਬਹਿਸਬਾਜ਼ੀ ਵੀ ਕੀਤੀ ਹੈ, ਪਰ ਰਲਿਆ ਮਿਲਿਆ ਅਸਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਲਿਆ ਮਿਲਿਆ ਅਸਰ ਜਿਹੜਾ ਹੈ ਉਹ ਰਿਹਾ। ਸੋ ਜਿਹੜਾ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ।
ਮੈਂ ਦੇਖ ਲਿਆ, ਉਹ ਤਾਂ ਇਹਨੂੰ ਰੋਡ ਤੇ ਲੈ ਕੇ ਜਾਊਂਗਾ, ਕਹਿੰਦਾ ਕੋਈ ਗੱਲ ਨਹੀਂ।
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ। ਆ ਦੁਕਾਨਾਂ ਜਿਹੜੀਆਂ ਸ਼ੁਰੂ ਹੋਣੀਆਂ, ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਅੱਜ ਸਵੇਰੇ ਤੋਂ ਹੀ ਬੰਦ ਸੀ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਬੰਦ ਦਾ ਐਲਾਨ ਕੀਤਾ ਗਿਆ ਸੀ। ਤੀਹ ਦਸੰਬਰ ਦਾ ਦਿਨ ਹੈ, ਇੱਕ ਹਫ਼ਤਾ ਪਹਿਲਾਂ ਹੀ ਇਸ ਬਾਬਤ ਐਲਾਨ ਕਰ ਦਿੱਤਾ ਗਿਆ ਸੀ। ਹੁਣ ਬਾਜ਼ਾਰ ਖੁੱਲ੍ਹਣੇ ਸ਼ੁਰੂ ਹੋ ਰਹੇ ਹੈ। ਇਹ ਬਾਜ਼ਾਰ ਸਾਰੇ ਬੰਦ ਸੀ, ਅਸੀਂ ਇੱਥੇ ਹੀ ਮੌਜੂਦ ਸੀ। ਪੰਦਰਾਂ ਮਿੰਟ ਪਹਿਲਾਂ ਹੀ ਇਹ ਬਾਜ਼ਾਰ ਬੰਦ ਸੀ। ਜਿਸ ਤਰ੍ਹਾਂ ਹੀ ਚਾਰ ਵਜੇ ਤੇ ਲੋਕਾਂ ਨੇ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕਈ ਲੋਕਾਂ ਦਾ ਕੰਮ ਸ਼ਾਮ ਸਵੇਰੇ ਦਾ ਹੁੰਦਾ, ਸੋ ਸਵੇਰ ਵਾਲੇ ਅੱਜ ਕਹਿ ਲਈਏ ਕਿ ਉਹ ਨਹੀਂ ਕੰਮ ਕੀਤਾ ਤੇ ਸ਼ਾਮ ਨੂੰ ਉਹ ਕੰਮ ਕਰਨਗੇ। ਸੋ ਕਿਸਾਨਾਂ ਵੱਲੋਂ ਵੀ ਅਪੀਲ ਹੀ ਕੀਤੀ ਗਈ ਸੀ, ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ ਸੀ, ਅਪੀਲ ਸੀ, ਅਪੀਲ ਦਾ ਲੋਕਾਂ ਨੇ ਸਮਰਥਨ ਕੀਤਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਇਸ ਵਕਤ ਪਟਿਆਲਾ ਸ਼ਹਿਰ ਦੇ ਫੁਆਰਾ ਚੌਂਕ ਦੀ, ਤੇ ਕਹਿ ਲਈਏ ਕਿ ਕਿਸਾਨਾਂ ਨੂੰ ਅੱਜ ਪੰਜਾਬ ਨੇ, ਪੰਜਾਬ ਦੀ ਜਨਤਾ ਨੇ, ਆਵਾਮ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ ਸੌ ਫੀਸਦ ਸਮਰਥਨ ਦਿੱਤਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਤੀਹ ਦਸੰਬਰ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਦੀ ਜੇਕਰ ਗੱਲ ਕਰ ਲਾਂ, ਅੱਜ ਪੰਜਾਬ ਕਿਸਾਨਾਂ ਦੇ ਨਾਲ ਖੜਾ ਨਜ਼ਰ ਆਇਆ। ਸੌ ਪਰਸੈਂਟ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਇੱਕਾ ਦੁੱਕਾ ਥਾਵਾਂ ਛੱਡ ਕੇ, ਕਿਉਂਕਿ ਕਿਸਾਨਾਂ ਵੱਲੋਂ ਵੀ ਕਾਫੀ ਹੱਦ ਤੱਕ ਢਿੱਲਾਂ ਦਿੱਤੀਆਂ ਗਈਆਂ ਸੀ, ਜਿਵੇਂ ਵਿਆਹ ਦੀ ਗੱਡੀ ਨੂੰ, ਐਂਬੂਲੈਂਸ ਨੂੰ, ਮਰੀਜ਼ ਨੂੰ, ਕਿਸੇ ਦੇ ਪੇਪਰ ਨੂੰ, ਇੰਟਰਵਿਊ ਨੂੰ, ਫਲਾਈਟ ਨੂੰ ਛੂਟ ਦਿੱਤੀ ਗਈ ਸੀ। ਸੋ ਲੋਕਾਂ ਨੇ ਵੀ ਸਮਰਥਨ ਕੀਤਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਉੱਥੇ ਹੀ ਗੱਲ ਕਰ ਲਈਏ, ਹਜੇ ਤੱਕ ਕੇਂਦਰ ਨਾਲ ਕਿਸੇ ਤਰ੍ਹਾਂ ਕਿਸਮ ਦੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਮਰਨ ਵਰਤ ਬੈਠੇ ਨੇ, ਹਾਲਤ ਨਾਜ਼ੁਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ ਹੈ। ਸੰਘਰਸ਼ ਦੇ ਵਿੱਚ ਹੌਸਲਾ ਕਿਸਾਨਾਂ ਦਾ ਬਾਦਸਤੂਰ ਜਾਰੀ ਹੈ। ਤਸਵੀਰ ਦਿਖਾ ਰਹੇ ਹਾਂ, ਚਾਰ ਵੱਜ ਚੁੱਕੇ ਹੈ, ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਤੋਂ ਕੁਝ ਦੇਰ ਪਹਿਲਾਂ ਇੱਥੇ ਸੰਨਾਟਾ ਪਸਰਿਆ ਹੋਇਆ ਸੀ, ਇੱਕਾ ਦੁੱਕਾ ਗੱਡੀ ਨਿਕਲ ਰਹੀ ਸੀ, ਪਰ ਜਿਉਂ ਹੀ ਚਾਰ ਵੱਜਦੇ ਹੈ, ਜਿਹੜਾ ਕਿਉਂਕਿ ਟਾਈਮ ਸੱਤ ਤੋਂ ਚਾਰ ਦਾ ਸੀ, ਜਿਉਂ ਹੀ ਚਾਰ ਵੱਜਦੇ ਹੈ ਤੁਸੀਂ ਦੇਖੋ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਪੰਪ ਔਨ ਹੋ ਚੁੱਕੇ ਹੈ, ਹਰ ਚੀਜ਼ ਖੁੱਲ ਚੁੱਕੀ ਹੈ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਕਰਕੇ ਚਹਿਲ ਕਦਮੀ ਵੀ ਵੱਧ ਗਈ ਹੈ, ਦੁਕਾਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਹੌਲੀ ਹੌਲੀ ਦੁਕਾਨਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਗਈਆਂ। ਪ੍ਰਵੀਨ ਨੂੰ ਕਹਾਂਗਾ, ਪ੍ਰਵੀਨ ਨੂੰ ਦੁਕਾਨਾਂ ਵਾਲੇ ਪਾਸੇ ਵੀ ਜ਼ਰੂਰ ਦਿਖਾਓ ਕਿ ਦੁਕਾਨਾਂ ਸ਼ੁਰੂ ਹੋ ਗਈਆਂ। ਲੋਕ ਇੰਤਜ਼ਾਰ ਦੇ ਵਿੱਚ ਸੀ ਚਾਰ ਵਜਣ ਦੇ ਕਿ ਜਿੱਦਾਂ ਹੀ ਚਾਰ ਵਜਣਗੇ ਆਪਾਂ ਜਿਹੜਾ ਹੈ ਕੰਮ ਸ਼ੁਰੂ ਕਰ ਦਿਆਂਗੇ। ਦੁਕਾਨਦਾਰ ਜਿਹੜੇ ਅੱਜ ਸਵੇਰ ਤੋਂ ਹੀ ਬੰਦ ਸੀ, ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸਰਕਾਰੀ ਪ੍ਰਾਈਵੇਟ ਅਦਾਰੇ, ਦੁਕਾਨਾਂ, ਦਫ਼ਤਰ ਸਾਰੇ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਸੀ, ਅਪੀਲ ਕਰਨੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਕਿਸਾਨ ਆਗੂ ਜਿਹੜੇ ਸੜਕਾਂ ਤੇ ਆਏ ਸੀ, ਪਰ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਸਮਰਥਨ ਕਰੋ। ਲੋਕਾਂ ਨੇ ਬੜਾ ਸਮਰਥਨ ਕੀਤਾ। ਟੋਲ ਪਲਾਜ਼ੇ ਬੰਦ ਸੀ, ਮੇਨ ਸੜਕਾਂ ਬੰਦ ਸੀ, ਲਿੰਕ ਰੋਡ ਵੀ ਬੰਦ ਕੀਤੇ ਹੋਏ ਸੀ ਕਿਸਾਨਾਂ ਨੇ। ਉਧਰ ਜੇਕਰ ਖਨੌਰੀ ਦੀ ਗੱਲ ਕਰ ਲਾਂ, ਖਨੌਰੀ ਦੇ ਉੱਤੇ ਵੀ ਮਾਹੌਲ ਜਿਹੜਾ ਹੈ ਇਸ ਵਕਤ ਥੋੜ੍ਹਾ ਜਿਹਾ ਵਿਚਾਰ ਅਧੀਨ ਹੋ ਚੁੱਕਿਆ ਹੈ, ਕਿਉਂਕਿ ਫੋਰਸ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਹੁਣੇ ਸਵਰਨ ਸਿੰਘ ਪੰਧੇਰ ਦਾ ਤੁਸੀਂ ਜਿਹੜਾ ਹੈ ਇੱਕ ਸੁਨੇਹਾ ਵੀ ਸੁਣਿਆ ਹੋਵੇਗਾ। ਸੋ ਇਹ ਸਾਰਾ ਰਲਿਆ ਮਿਲਿਆ ਜਿਹੜਾ ਕੰਮ ਹੈ ਅੱਜ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਤੀਹ ਦਸੰਬਰ ਹੈ। ਤੀਹ ਦਸੰਬਰ ਦਾ ਪਿਛਲੇ ਇੱਕ ਹਫ਼ਤੇ ਤੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਦੋਹੇ ਫਾਰਮਾਂ ਵੱਲੋਂ। ਦੋਹੇ ਫਾਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ ਉਹਨਾਂ ਵੱਲੋਂ ਲਾਈਵ ਹੋ ਕੇ ਐਲਾਨ ਕੀਤਾ ਸੀ। ਸੋ ਇਹ ਤਸਵੀਰ ਤੁਹਾਨੂੰ ਮੈਂ ਫੁਹਾਰਾ ਚੌਂਕ ਦੀ ਦਿਖਾ ਰਿਹਾ, ਪਟਿਆਲਾ ਸ਼ਹਿਰ ਦੇ ਫੁਹਾਰਾ ਚੌਂਕ ਦੀ। ਇੱਥੇ ਕੁਝ ਦੇਰ ਪਹਿਲਾਂ ਹੀ ਸੰਨਾਟਾ ਸੀ, ਜਿਹੜੀ ਆਵਾਜਾਈ ਨਹੀਂ ਸੀ, ਦੁਕਾਨਾਂ ਬੰਦ ਸੀ, ਪਰ ਜਿਸ ਤਰ੍ਹਾਂ ਹੀ ਚਾਰ ਵੱਜਦੇ ਆ ਤੁਸੀਂ ਦੇਖ ਸਕਦੇ ਹੋ ਚਹਿਲ ਕਦਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਚੱਲਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਲੋਕ ਸੋਚਦੇ ਆ ਕਿ ਜਦੋਂ ਬੰਦ ਹੈ ਤੇ ਬਾਹਰ ਜਾ ਕੇ ਕਰਨਾ ਵੀ ਕੀ ਹੈ। ਜੇਕਰ ਕੋਈ ਵੱਖਰਾ ਕੋਈ ਖਾਸ ਕੰਮ ਸੀ ਤਾਂ ਲੋਕ ਨਿਕਲਦੇ ਆ, ਪਰ ਇਸ ਤੋਂ ਇਲਾਵਾ ਲੋਕ ਨਹੀਂ ਨਿਕਲਦੇ। ਸੋ ਹੁਣ ਚਾਰ ਵਜੇ ਸਾਰ ਤੁਸੀਂ ਦੇਖੋ ਇਹ ਚਹਿਲ ਕਦਮੀ ਸ਼ੁਰੂ ਹੋ ਚੁੱਕੀ ਹੈ। ਲੋਕ ਘਰਾਂ ਤੋਂ ਨਿਕਲ ਰਹੇ ਹੈ, ਕੋਈ ਸ਼ਾਪਿੰਗ ਵਾਸਤੇ, ਕੋਈ ਕੰਮਕਾਰ ਵਾਸਤੇ, ਕੁਝ ਲੋਕਾਂ ਦਾ ਸ਼ਾਮ ਦਾ ਕੰਮ ਹੁੰਦਾ, ਰਿਲੇਟਿਵ ਹੁੰਦਾ ਸ਼ਾਮ ਦੇ ਨਾਲ, ਉਹ ਲੋਕ ਨਿਕਲ ਰਹੇ ਹੈ। ਸੋ ਇਹ ਤਸਵੀਰ ਜਿਹੜੀ ਹੈ ਹੁਣ ਆਵਾਜਾਈ ਦੀ ਸ਼ੁਰੂ ਹੋਈ ਹੈ, ਲੋਕ ਨਿਕਲਣਾ ਸ਼ੁਰੂ ਹੋ ਚੁੱਕੇ ਹੈ। ਸੋ ਅੱਜ ਦਾ ਬੰਦ ਜਿਹੜਾ ਹੈ, ਤੀਹ ਦਸੰਬਰ ਦਾ ਬੰਦ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੂਰਨ ਸਮਰਥਨ ਮਿਲਿਆ। ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਦੁਕਾਨਦਾਰਾਂ ਵੱਲੋਂ, ਬਾਜ਼ਾਰ ਵਾਲਿਆਂ ਵੱਲੋਂ, ਐਸੋਸੀਏਸ਼ਨਸ ਵੱਲੋਂ ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ। ਪਰ ਸਮਾਂ ਹੁਣ ਚਾਰ ਵਜੇ ਦਾ ਹੋ ਗਿਆ। ਚਾਰ ਵਜੇ ਸਾਰ ਲੋਕ ਤੁਸੀਂ ਦੇਖੋ ਕਿਸ ਤਰ੍ਹਾਂ ਨਿਕਲੇ ਹੈ। ਸੌ ਕੰਮ ਹੁੰਦੇ ਆ, ਰੁਕੇ ਹੋਏ ਸੀ ਕਿਉਂਕਿ ਸਮਰਥਨ ਕਰ ਰਹੇ ਸੀ। ਸੋ ਲੋਕ ਆਏ ਹੈ ਔਰ ਸਮਰਥਨ ਜਿਹੜਾ ਹੈ ਉਹ ਅੱਜ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਮਰਥਨ ਤੋਂ ਬਾਅਦ ਲੋਕ ਹੁਣ ਕੰਮਾਂ ਕਾਰਾਂ ਤੇ ਆਏ ਹੈ। ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਸੀ, ਉਸ ਦੇ ਵਿੱਚ ਕਾਫੀ ਛੂਟ ਦਿੱਤੀ ਗਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕੋਈ ਡੋਲੀ ਵਾਲੀ ਕਾਰ ਹੈ, ਉਸ ਨੂੰ ਲੰਘਾਇਆ ਜਾਏਗਾ, ਐਂਬੂਲੈਂਸ ਨੂੰ ਤਾਂ ਹਮੇਸ਼ਾ ਛੂਟ ਦਿੱਤੀ ਜਾਂਦੀ ਹੈ, ਮਰੀਜ਼ ਦੀ ਗੱਡੀ ਨੂੰ ਵੀ, ਕਿ ਜੇ ਕਿਸੇ ਬੱਚੇ ਦਾ ਜਿਹੜਾ ਇੰਟਰਵਿਊ ਹੈ ਜਾਂ ਪੇਪਰ ਹੈ, ਐਗਜ਼ਾਮ ਹੈ, ਤਾਂ ਉਸ ਨੂੰ ਵੀ ਛੂਟ ਸੀਗੀ। ਇਸ ਤੋਂ ਇਲਾਵਾ ਛੂਟ ਜਿਹੜੀ ਸੀਗੀ ਕਿਸੇ ਮਰੀਜ਼ ਨੂੰ, ਜੇਕਰ ਕੋਈ ਮਰੀਜ਼ ਗੱਡੀ ਦੇ ਵਿੱਚ ਹੈ ਉਸ ਨੂੰ ਛੂਟ ਦਿੱਤੀ ਗਈ ਸੀ, ਕੋਈ ਜ਼ਰੂਰੀ ਕੰਮ ਹੈ ਜਾਂ ਫਲਾਈਟ ਹੈ ਉਸ ਨੂੰ ਵੀ ਛੂਟ ਦਿੱਤੀ ਗਈ ਸੀ। ਸੋ ਸਾਰੀਆਂ ਛੂਟਾਂ ਦੇ ਬਾਵਜੂਦ ਲੋਕ ਜਿਹੜੇ ਹੈ ਕੁਝ ਥਾਵਾਂ ਦੇ ਉੱਤੇ ਖੱਜਲ ਵੀ ਹੋਏ। ਕੁਝ ਲੋਕਾਂ ਨੇ ਇਸ ਗੱਲ ਬਾਰੇ ਜਿਹੜੀ ਹੈ ਬਹਿਸਬਾਜ਼ੀ ਵੀ ਕੀਤੀ ਹੈ, ਪਰ ਰਲਿਆ ਮਿਲਿਆ ਅਸਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਲਿਆ ਮਿਲਿਆ ਅਸਰ ਜਿਹੜਾ ਹੈ ਉਹ ਰਿਹਾ। ਸੋ ਜਿਹੜਾ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ।
ਮੈਂ ਦੇਖ ਲਿਆ ਉਹ ਮੈਂ ਇਹਨੂੰ ਰੋਡ ਚ ਲੈ ਕੇ ਜਾਵਾਂ, ਕਹਿੰਦਾ ਉਹ ਦੇਖਣਾ ਉਹ ਕੋਈ ਗੱਲ ਨਹੀਂ ਹੁਣ ਮੇਰੇ।
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ। ਆ ਦੁਕਾਨਾਂ ਜਿਹੜੀਆਂ ਸ਼ੁਰੂ ਹੋਣੀਆਂ, ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਅੱਜ ਸਵੇਰੇ ਤੋਂ ਹੀ ਬੰਦ ਸੀ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਬੰਦ ਦਾ ਐਲਾਨ ਕੀਤਾ ਗਿਆ ਸੀ। ਤੀਹ ਦਸੰਬਰ ਦਾ ਦਿਨ ਹੈ, ਇੱਕ ਹਫ਼ਤਾ ਪਹਿਲਾਂ ਹੀ ਇਸ ਬਾਬਤ ਐਲਾਨ ਕਰ ਦਿੱਤਾ ਗਿਆ ਸੀ। ਹੁਣ ਬਾਜ਼ਾਰ ਖੁੱਲ੍ਹਣੇ ਸ਼ੁਰੂ ਹੋ ਰਹੇ ਹੈ। ਇਹ ਬਾਜ਼ਾਰ ਸਾਰੇ ਬੰਦ ਸੀ, ਅਸੀਂ ਇੱਥੇ ਹੀ ਮੌਜੂਦ ਸੀ। ਪੰਦਰਾਂ ਮਿੰਟ ਪਹਿਲਾਂ ਹੀ ਇਹ ਬਾਜ਼ਾਰ ਬੰਦ ਸੀ। ਜਿਸ ਤਰ੍ਹਾਂ ਹੀ ਚਾਰ ਵਜੇ ਤੇ ਲੋਕਾਂ ਨੇ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕਈ ਲੋਕਾਂ ਦਾ ਕੰਮ ਸ਼ਾਮ ਸਵੇਰੇ ਦਾ ਹੁੰਦਾ, ਸੋ ਸਵੇਰ ਵਾਲੇ ਅੱਜ ਕਹਿ ਲਈਏ ਕਿ ਉਹ ਨਹੀਂ ਕੰਮ ਕੀਤਾ ਤੇ ਸ਼ਾਮ ਨੂੰ ਉਹ ਕੰਮ ਕਰਨਗੇ। ਸੋ ਕਿਸਾਨਾਂ ਵੱਲੋਂ ਵੀ ਅਪੀਲ ਹੀ ਕੀਤੀ ਗਈ ਸੀ, ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ ਸੀ, ਅਪੀਲ ਸੀ, ਅਪੀਲ ਦਾ ਲੋਕਾਂ ਨੇ ਸਮਰਥਨ ਕੀਤਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਇਸ ਵਕਤ ਪਟਿਆਲਾ ਸ਼ਹਿਰ ਦੇ ਫੁਆਰਾ ਚੌਂਕ ਦੀ, ਤੇ ਕਹਿ ਲਈਏ ਕਿ ਕਿਸਾਨਾਂ ਨੂੰ ਅੱਜ ਪੰਜਾਬ ਨੇ, ਪੰਜਾਬ ਦੀ ਜਨਤਾ ਨੇ, ਆਵਾਮ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ ਸੌ ਫੀਸਦ ਸਮਰਥਨ ਦਿੱਤਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਤੀਹ ਦਸੰਬਰ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਦੀ ਜੇਕਰ ਗੱਲ ਕਰ ਲਾਂ, ਅੱਜ ਪੰਜਾਬ ਕਿਸਾਨਾਂ ਦੇ ਨਾਲ ਖੜਾ ਨਜ਼ਰ ਆਇਆ। ਸੌ ਪਰਸੈਂਟ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਇੱਕਾ ਦੁੱਕਾ ਥਾਵਾਂ ਛੱਡ ਕੇ, ਕਿਉਂਕਿ ਕਿਸਾਨਾਂ ਵੱਲੋਂ ਵੀ ਕਾਫੀ ਹੱਦ ਤੱਕ ਢਿੱਲਾਂ ਦਿੱਤੀਆਂ ਗਈਆਂ ਸੀ, ਜਿਵੇਂ ਵਿਆਹ ਦੀ ਗੱਡੀ ਨੂੰ, ਐਂਬੂਲੈਂਸ ਨੂੰ, ਮਰੀਜ਼ ਨੂੰ, ਕਿਸੇ ਦੇ ਪੇਪਰ ਨੂੰ, ਇੰਟਰਵਿਊ ਨੂੰ, ਫਲਾਈਟ ਨੂੰ ਛੂਟ ਦਿੱਤੀ ਗਈ ਸੀ। ਸੋ ਲੋਕਾਂ ਨੇ ਵੀ ਸਮਰਥਨ ਕੀਤਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਉੱਥੇ ਹੀ ਗੱਲ ਕਰ ਲਈਏ, ਹਜੇ ਤੱਕ ਕੇਂਦਰ ਨਾਲ ਕਿਸੇ ਤਰ੍ਹਾਂ ਕਿਸਮ ਦੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਮਰਨ ਵਰਤ ਤੇ ਬੈਠੇ ਨੇ, ਹਾਲਤ ਨਾਜ਼ੁਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ ਹੈ। ਸੰਘਰਸ਼ ਦੇ ਵਿੱਚ ਹੌਸਲਾ ਕਿਸਾਨਾਂ ਦਾ ਬਾਦਸਤੂਰ ਜਾਰੀ ਹੈ। ਤਸਵੀਰ ਦਿਖਾ ਰਹੇ ਹਾਂ, ਚਾਰ ਵੱਜ ਚੁੱਕੇ ਹੈ, ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਤੋਂ ਕੁਝ ਦੇਰ ਪਹਿਲਾਂ ਇੱਥੇ ਸੰਨਾਟਾ ਪਸਰਿਆ ਹੋਇਆ ਸੀ, ਇੱਕਾ ਦੁੱਕਾ ਗੱਡੀ ਨਿਕਲ ਰਹੀ ਸੀ, ਪਰ ਜਿਉਂ ਹੀ ਚਾਰ ਵੱਜਦੇ ਹੈ, ਜਿਹੜਾ ਕਿਉਂਕਿ ਟਾਈਮ ਸੱਤ ਤੋਂ ਚਾਰ ਦਾ ਸੀ, ਜਿਉਂ ਹੀ ਚਾਰ ਵੱਜਦੇ ਹੈ ਤੁਸੀਂ ਦੇਖੋ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਪੰਪ ਔਨ ਹੋ ਚੁੱਕੇ ਹੈ, ਹਰ ਚੀਜ਼ ਖੁੱਲ ਚੁੱਕੀ ਹੈ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਕਰਕੇ ਚਹਿਲ ਕਦਮੀ ਵੀ ਵੱਧ ਗਈ ਹੈ, ਦੁਕਾਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਹੌਲੀ ਹੌਲੀ ਦੁਕਾਨਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਗਈਆਂ। ਪ੍ਰਵੀਨ ਨੂੰ ਕਹਾਂਗਾ, ਪ੍ਰਵੀਨ ਨੂੰ ਦੁਕਾਨਾਂ ਵਾਲੇ ਪਾਸੇ ਵੀ ਜ਼ਰੂਰ ਦਿਖਾਓ ਕਿ ਦੁਕਾਨਾਂ ਸ਼ੁਰੂ ਹੋ ਗਈਆਂ। ਲੋਕ ਇੰਤਜ਼ਾਰ ਦੇ ਵਿੱਚ ਸੀ ਚਾਰ ਵਜਣ ਦੇ ਕਿ ਜਿੱਦਾਂ ਹੀ ਚਾਰ ਵਜਣਗੇ ਆਪਾਂ ਜਿਹੜਾ ਹੈ ਕੰਮ ਸ਼ੁਰੂ ਕਰ ਦਿਆਂਗੇ। ਦੁਕਾਨਦਾਰ ਜਿਹੜੇ ਅੱਜ ਸਵੇਰ ਤੋਂ ਹੀ ਬੰਦ ਸੀ, ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸਰਕਾਰੀ ਪ੍ਰਾਈਵੇਟ ਅਦਾਰੇ, ਦੁਕਾਨਾਂ, ਦਫ਼ਤਰ ਸਾਰੇ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਸੀ, ਅਪੀਲ ਕਰਨੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਕਿਸਾਨ ਆਗੂ ਜਿਹੜੇ ਸੜਕਾਂ ਤੇ ਆਏ ਸੀ, ਪਰ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਸਮਰਥਨ ਕਰੋ। ਲੋਕਾਂ ਨੇ ਬੜਾ ਸਮਰਥਨ ਕੀਤਾ। ਟੋਲ ਪਲਾਜ਼ੇ ਬੰਦ ਸੀ, ਮੇਨ ਸੜਕਾਂ ਬੰਦ ਸੀ, ਲਿੰਕ ਰੋਡ ਵੀ ਬੰਦ ਕੀਤੇ ਹੋਏ ਸੀ ਕਿਸਾਨਾਂ ਨੇ। ਉਧਰ ਜੇਕਰ ਖਨੌਰੀ ਦੀ ਗੱਲ ਕਰ ਲਾਂ, ਖਨੌਰੀ ਦੇ ਉੱਤੇ ਵੀ ਮਾਹੌਲ ਜਿਹੜਾ ਹੈ ਇਸ ਵਕਤ ਥੋੜ੍ਹਾ ਜਿਹਾ ਵਿਚਾਰ ਅਧੀਨ ਹੋ ਚੁੱਕਿਆ ਹੈ, ਕਿਉਂਕਿ ਫੋਰਸ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਹੁਣੇ ਸਵਰਨ ਸਿੰਘ ਪੰਧੇਰ ਦਾ ਤੁਸੀਂ ਜਿਹੜਾ ਹੈ ਇੱਕ ਸੁਨੇਹਾ ਵੀ ਸੁਣਿਆ ਹੋਵੇਗਾ। ਸੋ ਇਹ ਸਾਰਾ ਰਲਿਆ ਮਿਲਿਆ ਜਿਹੜਾ ਕੰਮ ਹੈ ਅੱਜ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਤੀਹ ਦਸੰਬਰ ਹੈ। ਤੀਹ ਦਸੰਬਰ ਦਾ ਪਿਛਲੇ ਇੱਕ ਹਫ਼ਤੇ ਤੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਦੋਹੇ ਫਾਰਮਾਂ ਵੱਲੋਂ। ਦੋਹੇ ਫਾਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ ਉਹਨਾਂ ਵੱਲੋਂ ਲਾਈਵ ਹੋ ਕੇ ਐਲਾਨ ਕੀਤਾ ਸੀ। ਸੋ ਇਹ ਤਸਵੀਰ ਤੁਹਾਨੂੰ ਮੈਂ ਫੁਹਾਰਾ ਚੌਂਕ ਦੀ ਦਿਖਾ ਰਿਹਾ, ਪਟਿਆਲਾ ਸ਼ਹਿਰ ਦੇ ਫੁਹਾਰਾ ਚੌਂਕ ਦੀ। ਇੱਥੇ ਕੁਝ ਦੇਰ ਪਹਿਲਾਂ ਹੀ ਸੰਨਾਟਾ ਸੀ, ਜਿਹੜੀ ਆਵਾਜਾਈ ਨਹੀਂ ਸੀ, ਦੁਕਾਨਾਂ ਬੰਦ ਸੀ, ਪਰ ਜਿਸ ਤਰ੍ਹਾਂ ਹੀ ਚਾਰ ਵੱਜਦੇ ਆ ਤੁਸੀਂ ਦੇਖ ਸਕਦੇ ਹੋ ਚਹਿਲ ਕਦਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਚੱਲਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਲੋਕ ਸੋਚਦੇ ਆ ਕਿ ਜਦੋਂ ਬੰਦ ਹੈ ਤੇ ਬਾਹਰ ਜਾ ਕੇ ਕਰਨਾ ਵੀ ਕੀ ਹੈ। ਜੇਕਰ ਕੋਈ ਵੱਖਰਾ ਕੋਈ ਖਾਸ ਕੰਮ ਸੀ ਤਾਂ ਲੋਕ ਨਿਕਲਦੇ ਆ, ਪਰ ਇਸ ਤੋਂ ਇਲਾਵਾ ਲੋਕ ਨਹੀਂ ਨਿਕਲਦੇ। ਸੋ ਹੁਣ ਚਾਰ ਵਜੇ ਸਾਰ ਤੁਸੀਂ ਦੇਖੋ ਇਹ ਚਹਿਲ ਕਦਮੀ ਸ਼ੁਰੂ ਹੋ ਚੁੱਕੀ ਹੈ। ਲੋਕ ਘਰਾਂ ਤੋਂ ਨਿਕਲ ਰਹੇ ਹੈ, ਕੋਈ ਸ਼ਾਪਿੰਗ ਵਾਸਤੇ, ਕੋਈ ਕੰਮਕਾਰ ਵਾਸਤੇ, ਕੁਝ ਲੋਕਾਂ ਦਾ ਸ਼ਾਮ ਦਾ ਕੰਮ ਹੁੰਦਾ, ਰਿਲੇਟਿਵ ਹੁੰਦਾ ਸ਼ਾਮ ਦੇ ਨਾਲ, ਉਹ ਲੋਕ ਨਿਕਲ ਰਹੇ ਹੈ। ਸੋ ਇਹ ਤਸਵੀਰ ਜਿਹੜੀ ਹੈ ਹੁਣ ਆਵਾਜਾਈ ਦੀ ਸ਼ੁਰੂ ਹੋਈ ਹੈ, ਲੋਕ ਨਿਕਲਣਾ ਸ਼ੁਰੂ ਹੋ ਚੁੱਕੇ ਹੈ। ਸੋ ਅੱਜ ਦਾ ਬੰਦ ਜਿਹੜਾ ਹੈ, ਤੀਹ ਦਸੰਬਰ ਦਾ ਬੰਦ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੂਰਨ ਸਮਰਥਨ ਮਿਲਿਆ। ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਦੁਕਾਨਦਾਰਾਂ ਵੱਲੋਂ, ਬਾਜ਼ਾਰ ਵਾਲਿਆਂ ਵੱਲੋਂ, ਐਸੋਸੀਏਸ਼ਨਸ ਵੱਲੋਂ ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ। ਪਰ ਸਮਾਂ ਹੁਣ ਚਾਰ ਵਜੇ ਦਾ ਹੋ ਗਿਆ। ਚਾਰ ਵਜੇ ਸਾਰ ਲੋਕ ਤੁਸੀਂ ਦੇਖੋ ਕਿਸ ਤਰ੍ਹਾਂ ਨਿਕਲੇ ਹੈ। ਸੌ ਕੰਮ ਹੁੰਦੇ ਆ, ਰੁਕੇ ਹੋਏ ਸੀ ਕਿਉਂਕਿ ਸਮਰਥਨ ਕਰ ਰਹੇ ਸੀ। ਸੋ ਲੋਕ ਆਏ ਹੈ ਔਰ ਸਮਰਥਨ ਜਿਹੜਾ ਹੈ ਉਹ ਅੱਜ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਮਰਥਨ ਤੋਂ ਬਾਅਦ ਲੋਕ ਹੁਣ ਕੰਮਾਂ ਕਾਰਾਂ ਤੇ ਆਏ ਹੈ। ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਸੀ, ਉਸ ਦੇ ਵਿੱਚ ਕਾਫੀ ਛੂਟ ਦਿੱਤੀ ਗਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕੋਈ ਡੋਲੀ ਵਾਲੀ ਕਾਰ ਹੈ ਉਸ ਨੂੰ ਲੰਘਾਇਆ ਜਾਏਗਾ, ਐਂਬੂਲੈਂਸ ਨੂੰ ਤਾਂ ਹਮੇਸ਼ਾ ਛੂਟ ਦਿੱਤੀ ਜਾਂਦੀ ਹੈ, ਮਰੀਜ਼ ਦੀ ਗੱਡੀ ਨੂੰ ਵੀ, ਕਿ ਜੇ ਕਿਸੇ ਬੱਚੇ ਦਾ ਜਿਹੜਾ ਇੰਟਰਵਿਊ ਹੈ ਜਾਂ ਪੇਪਰ ਹੈ, ਐਗਜ਼ਾਮ ਹੈ, ਤਾਂ ਉਸ ਨੂੰ ਵੀ ਛੂਟ ਸੀਗੀ। ਇਸ ਤੋਂ ਇਲਾਵਾ ਛੂਟ ਜਿਹੜੀ ਸੀਗੀ ਕਿਸੇ ਮਰੀਜ਼ ਨੂੰ, ਜੇਕਰ ਕੋਈ ਮਰੀਜ਼ ਗੱਡੀ ਦੇ ਵਿੱਚ ਹੈ ਉਸ ਨੂੰ ਛੂਟ ਦਿੱਤੀ ਗਈ ਸੀ, ਕੋਈ ਜ਼ਰੂਰੀ ਕੰਮ ਹੈ ਜਾਂ ਫਲਾਈਟ ਹੈ ਉਸ ਨੂੰ ਵੀ ਛੂਟ ਦਿੱਤੀ ਗਈ ਸੀ। ਸੋ ਸਾਰੀਆਂ ਛੂਟਾਂ ਦੇ ਬਾਵਜੂਦ ਲੋਕ ਜਿਹੜੇ ਹੈ ਕੁਝ ਥਾਵਾਂ ਦੇ ਉੱਤੇ ਖੱਜਲ ਵੀ ਹੋਏ। ਕੁਝ ਲੋਕਾਂ ਨੇ ਇਸ ਗੱਲ ਬਾਰੇ ਜਿਹੜੀ ਹੈ ਬਹਿਸਬਾਜ਼ੀ ਵੀ ਕੀਤੀ ਹੈ, ਪਰ ਰਲਿਆ ਮਿਲਿਆ ਅਸਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਲਿਆ ਮਿਲਿਆ ਅਸਰ ਜਿਹੜਾ ਹੈ ਉਹ ਰਿਹਾ। ਸੋ ਜਿਹੜਾ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ।
ਮੈਂ ਤਾਂ ਦੇਖ ਲਿਆ। ਇਹ ਮੈਂ ਇਹਨੂੰ ਰੋਡ ਤੇ ਲੈ ਕੇ ਜਾਵਾਂ, ਕਹਿੰਦਾ ਉਹ ਦੇਖਣਾ ਉਹ ਕੋਈ ਗੱਲ ਨਹੀਂ, ਹੁਣ ਮੇਰੇ।
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ। ਆ ਦੁਕਾਨਾਂ ਜਿਹੜੀਆਂ ਸ਼ੁਰੂ ਹੋਣੀਆਂ, ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਅੱਜ ਸਵੇਰੇ ਤੋਂ ਹੀ ਬੰਦ ਸੀ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਬੰਦ ਦਾ ਐਲਾਨ ਕੀਤਾ ਗਿਆ ਸੀ। ਤੀਹ ਦਸੰਬਰ ਦਾ ਦਿਨ ਹੈ, ਇੱਕ ਹਫ਼ਤਾ ਪਹਿਲਾਂ ਹੀ ਇਸ ਬਾਬਤ ਐਲਾਨ ਕਰ ਦਿੱਤਾ ਗਿਆ ਸੀ। ਹੁਣ ਬਾਜ਼ਾਰ ਖੁੱਲ੍ਹਣੇ ਸ਼ੁਰੂ ਹੋ ਰਹੇ ਹੈ। ਇਹ ਬਾਜ਼ਾਰ ਸਾਰੇ ਬੰਦ ਸੀ, ਅਸੀਂ ਇੱਥੇ ਹੀ ਮੌਜੂਦ ਸੀ। ਪੰਦਰਾਂ ਮਿੰਟ ਪਹਿਲਾਂ ਹੀ ਇਹ ਬਾਜ਼ਾਰ ਬੰਦ ਸੀ। ਜਿਸ ਤਰ੍ਹਾਂ ਹੀ ਚਾਰ ਵਜੇ ਤੇ ਲੋਕਾਂ ਨੇ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕਈ ਲੋਕਾਂ ਦਾ ਕੰਮ ਸ਼ਾਮ ਸਵੇਰੇ ਦਾ ਹੁੰਦਾ, ਸੋ ਸਵੇਰ ਵਾਲੇ ਅੱਜ ਕਹਿ ਲਈਏ ਕਿ ਉਹ ਨਹੀਂ ਕੰਮ ਕੀਤਾ ਤੇ ਸ਼ਾਮ ਨੂੰ ਉਹ ਕੰਮ ਕਰਨਗੇ। ਸੋ ਕਿਸਾਨਾਂ ਵੱਲੋਂ ਵੀ ਅਪੀਲ ਹੀ ਕੀਤੀ ਗਈ ਸੀ, ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ ਸੀ, ਅਪੀਲ ਸੀ, ਅਪੀਲ ਦਾ ਲੋਕਾਂ ਨੇ ਸਮਰਥਨ ਕੀਤਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਇਸ ਵਕਤ ਪਟਿਆਲਾ ਸ਼ਹਿਰ ਦੇ ਫੁਆਰਾ ਚੌਂਕ ਦੀ, ਤੇ ਕਹਿ ਲਈਏ ਕਿ ਕਿਸਾਨਾਂ ਨੂੰ ਅੱਜ ਪੰਜਾਬ ਨੇ, ਪੰਜਾਬ ਦੀ ਜਨਤਾ ਨੇ, ਆਵਾਮ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ ਸੌ ਫੀਸਦ ਸਮਰਥਨ ਦਿੱਤਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਤੀਹ ਦਸੰਬਰ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਦੀ ਜੇਕਰ ਗੱਲ ਕਰ ਲਾਂ, ਅੱਜ ਪੰਜਾਬ ਕਿਸਾਨਾਂ ਦੇ ਨਾਲ ਖੜਾ ਨਜ਼ਰ ਆਇਆ। ਸੌ ਪਰਸੈਂਟ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਇੱਕਾ ਦੁੱਕਾ ਥਾਵਾਂ ਛੱਡ ਕੇ, ਕਿਉਂਕਿ ਕਿਸਾਨਾਂ ਵੱਲੋਂ ਵੀ ਕਾਫੀ ਹੱਦ ਤੱਕ ਢਿੱਲਾਂ ਦਿੱਤੀਆਂ ਗਈਆਂ ਸੀ, ਜਿਵੇਂ ਵਿਆਹ ਦੀ ਗੱਡੀ ਨੂੰ, ਐਂਬੂਲੈਂਸ ਨੂੰ, ਮਰੀਜ਼ ਨੂੰ, ਕਿਸੇ ਦੇ ਪੇਪਰ ਨੂੰ, ਇੰਟਰਵਿਊ ਨੂੰ, ਫਲਾਈਟ ਨੂੰ ਛੂਟ ਦਿੱਤੀ ਗਈ ਸੀ। ਸੋ ਲੋਕਾਂ ਨੇ ਵੀ ਸਮਰਥਨ ਕੀਤਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਉੱਥੇ ਹੀ ਗੱਲ ਕਰ ਲਈਏ, ਹਜੇ ਤੱਕ ਕੇਂਦਰ ਨਾਲ ਕਿਸੇ ਤਰ੍ਹਾਂ ਕਿਸਮ ਦੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ ਕਿ ਪਿਛਲੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ ਉਹ ਮਰਨ ਵਰਤ ਤੇ ਬੈਠੇ ਨੇ, ਹਾਲਤ ਨਾਜ਼ੁਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ ਹੈ। ਸੰਘਰਸ਼ ਦੇ ਵਿੱਚ ਹੌਸਲਾ ਕਿਸਾਨਾਂ ਦਾ ਬਾਦਸਤੂਰ ਜਾਰੀ ਹੈ। ਤਸਵੀਰ ਦਿਖਾ ਰਹੇ ਹਾਂ, ਚਾਰ ਵੱਜ ਚੁੱਕੇ ਹੈ, ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਤੋਂ ਕੁਝ ਦੇਰ ਪਹਿਲਾਂ ਇੱਥੇ ਸੰਨਾਟਾ ਪਸਰਿਆ ਹੋਇਆ ਸੀ, ਇੱਕਾ ਦੁੱਕਾ ਗੱਡੀ ਨਿਕਲ ਰਹੀ ਸੀ, ਪਰ ਜਿਉਂ ਹੀ ਚਾਰ ਵੱਜਦੇ ਹੈ, ਜਿਹੜਾ ਕਿਉਂਕਿ ਟਾਈਮ ਸੱਤ ਤੋਂ ਚਾਰ ਦਾ ਸੀ, ਜਿਉਂ ਹੀ ਚਾਰ ਵੱਜਦੇ ਹੈ ਤੁਸੀਂ ਦੇਖੋ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਪੰਪ ਔਨ ਹੋ ਚੁੱਕੇ ਹੈ, ਹਰ ਚੀਜ਼ ਖੁੱਲ ਚੁੱਕੀ ਹੈ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਕਰਕੇ ਚਹਿਲ ਕਦਮੀ ਵੀ ਵੱਧ ਗਈ ਹੈ, ਦੁਕਾਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਹੌਲੀ ਹੌਲੀ ਦੁਕਾਨਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਗਈਆਂ। ਪ੍ਰਵੀਨ ਨੂੰ ਕਹਾਂਗਾ, ਪ੍ਰਵੀਨ ਉਹ ਦੁਕਾਨਾਂ ਵਾਲੇ ਪਾਸੇ ਵੀ ਜ਼ਰੂਰ ਦਿਖਾਓ ਕਿ ਦੁਕਾਨਾਂ ਸ਼ੁਰੂ ਹੋ ਗਈਆਂ। ਲੋਕ ਇੰਤਜ਼ਾਰ ਦੇ ਵਿੱਚ ਸੀ ਚਾਰ ਵਜਣ ਦੇ ਕਿ ਜਿੱਦਾਂ ਹੀ ਚਾਰ ਵਜਣਗੇ ਆਪਾਂ ਜਿਹੜਾ ਹੈ ਕੰਮ ਸ਼ੁਰੂ ਕਰ ਦਿਆਂਗੇ। ਦੁਕਾਨਦਾਰ ਜਿਹੜੇ ਅੱਜ ਸਵੇਰ ਤੋਂ ਹੀ ਬੰਦ ਸੀ, ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸਰਕਾਰੀ, ਪ੍ਰਾਈਵੇਟ ਅਦਾਰੇ, ਦੁਕਾਨਾਂ, ਦਫ਼ਤਰ ਸਾਰੇ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਸੀ, ਅਪੀਲ ਕਰਨੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਕਿਸਾਨ ਆਗੂ ਜਿਹੜੇ ਸੜਕਾਂ ਤੇ ਆਏ ਸੀ, ਪਰ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਸਮਰਥਨ ਕਰੋ। ਲੋਕਾਂ ਨੇ ਬੜਾ ਸਮਰਥਨ ਕੀਤਾ। ਟੋਲ ਪਲਾਜ਼ੇ ਬੰਦ ਸੀ, ਮੇਨ ਸੜਕਾਂ ਬੰਦ ਸੀ, ਲਿੰਕ ਰੋਡ ਵੀ ਬੰਦ ਕੀਤੇ ਹੋਏ ਸੀ ਕਿਸਾਨਾਂ ਨੇ। ਉਧਰ ਜੇਕਰ ਖਨੌਰੀ ਦੀ ਗੱਲ ਕਰ ਲਾਂ, ਖਨੌਰੀ ਦੇ ਉੱਤੇ ਵੀ ਮਾਹੌਲ ਜਿਹੜਾ ਹੈ ਇਸ ਵਕਤ ਥੋੜ੍ਹਾ ਜਿਹਾ ਵਿਚਾਰ ਅਧੀਨ ਹੋ ਚੁੱਕਿਆ ਹੈ, ਕਿਉਂਕਿ ਫੋਰਸ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਹੁਣੇ ਸਵਰਨ ਸਿੰਘ ਪੰਧੇਰ ਦਾ ਤੁਸੀਂ ਜਿਹੜਾ ਹੈ ਇੱਕ ਸੁਨੇਹਾ ਵੀ ਸੁਣਿਆ ਹੋਵੇਗਾ। ਸੋ ਇਹ ਸਾਰਾ ਰਲਿਆ ਮਿਲਿਆ ਜਿਹੜਾ ਕੰਮ ਹੈ ਅੱਜ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਤੀਹ ਦਸੰਬਰ ਹੈ। ਤੀਹ ਦਸੰਬਰ ਦਾ ਪਿਛਲੇ ਇੱਕ ਹਫ਼ਤੇ ਤੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਦੋਹੇ ਫਾਰਮਾਂ ਵੱਲੋਂ। ਦੋਹੇ ਫਾਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ, ਉਹਨਾਂ ਵੱਲੋਂ ਲਾਈਵ ਹੋ ਕੇ ਐਲਾਨ ਕੀਤਾ ਸੀ। ਸੋ ਇਹ ਤਸਵੀਰ ਤੁਹਾਨੂੰ ਮੈਂ ਫੁਹਾਰਾ ਚੌਂਕ ਦੀ ਦਿਖਾ ਰਿਹਾ, ਪਟਿਆਲਾ ਸ਼ਹਿਰ ਦੇ ਫੁਹਾਰਾ ਚੌਂਕ ਦੀ। ਇੱਥੇ ਕੁਝ ਦੇਰ ਪਹਿਲਾਂ ਹੀ ਸੰਨਾਟਾ ਸੀ, ਜਿਹੜੀ ਆਵਾਜਾਈ ਨਹੀਂ ਸੀ, ਦੁਕਾਨਾਂ ਬੰਦ ਸੀ, ਪਰ ਜਿਸ ਤਰ੍ਹਾਂ ਹੀ ਚਾਰ ਵੱਜਦੇ ਆ ਤੁਸੀਂ ਦੇਖ ਸਕਦੇ ਹੋ ਚਹਿਲ ਕਦਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਚੱਲਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਲੋਕ ਸੋਚਦੇ ਆ ਕਿ ਜਦੋਂ ਬੰਦ ਹੈ ਤੇ ਬਾਹਰ ਜਾ ਕੇ ਕਰਨਾ ਵੀ ਕੀ ਹੈ। ਜੇਕਰ ਕੋਈ ਵੱਖਰਾ ਕੋਈ ਖਾਸ ਕੰਮ ਸੀ ਤਾਂ ਲੋਕ ਨਿਕਲਦੇ ਆ, ਪਰ ਇਸ ਤੋਂ ਇਲਾਵਾ ਲੋਕ ਨਹੀਂ ਨਿਕਲਦੇ। ਸੋ ਹੁਣ ਚਾਰ ਵਜੇ ਸਾਰ ਤੁਸੀਂ ਦੇਖੋ ਇਹ ਚਹਿਲ ਕਦਮੀ ਸ਼ੁਰੂ ਹੋ ਚੁੱਕੀ ਹੈ। ਲੋਕ ਘਰਾਂ ਤੋਂ ਨਿਕਲ ਰਹੇ ਹੈ, ਕੋਈ ਸ਼ਾਪਿੰਗ ਵਾਸਤੇ, ਕੋਈ ਕੰਮਕਾਰ ਵਾਸਤੇ, ਕੁਝ ਲੋਕਾਂ ਦਾ ਸ਼ਾਮ ਦਾ ਕੰਮ ਹੁੰਦਾ, ਰਿਲੇਟਿਵ ਹੁੰਦਾ ਸ਼ਾਮ ਦੇ ਨਾਲ, ਉਹ ਲੋਕ ਨਿਕਲ ਰਹੇ ਹੈ। ਸੋ ਇਹ ਤਸਵੀਰ ਜਿਹੜੀ ਹੈ ਹੁਣ ਆਵਾਜਾਈ ਦੀ ਸ਼ੁਰੂ ਹੋਈ ਹੈ, ਲੋਕ ਨਿਕਲਣਾ ਸ਼ੁਰੂ ਹੋ ਚੁੱਕੇ ਹੈ। ਸੋ ਅੱਜ ਦਾ ਬੰਦ ਜਿਹੜਾ ਹੈ, ਤੀਹ ਦਸੰਬਰ ਦਾ ਬੰਦ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੂਰਨ ਸਮਰਥਨ ਮਿਲਿਆ। ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਦੁਕਾਨਦਾਰਾਂ ਵੱਲੋਂ, ਬਾਜ਼ਾਰ ਵਾਲਿਆਂ ਵੱਲੋਂ, ਐਸੋਸੀਏਸ਼ਨਸ ਵੱਲੋਂ ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ। ਪਰ ਸਮਾਂ ਹੁਣ ਚਾਰ ਵਜੇ ਦਾ ਹੋ ਗਿਆ। ਚਾਰ ਵਜੇ ਸਾਰ ਲੋਕ ਤੁਸੀਂ ਦੇਖੋ ਕਿਸ ਤਰ੍ਹਾਂ ਨਿਕਲੇ ਹੈ। ਸੌ ਕੰਮ ਹੁੰਦੇ ਆ, ਰੁਕੇ ਹੋਏ ਸੀ ਕਿਉਂਕਿ ਸਮਰਥਨ ਕਰ ਰਹੇ ਸੀ। ਸੋ ਲੋਕ ਆਏ ਹੈ ਔਰ ਸਮਰਥਨ ਜਿਹੜਾ ਹੈ ਉਹ ਅੱਜ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਮਰਥਨ ਤੋਂ ਬਾਅਦ ਲੋਕ ਹੁਣ ਕੰਮਾਂ ਕਾਰਾਂ ਤੇ ਆਏ ਹੈ। ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਸੀ, ਉਸ ਦੇ ਵਿੱਚ ਕਾਫੀ ਛੂਟ ਦਿੱਤੀ ਗਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕੋਈ ਡੋਲੀ ਵਾਲੀ ਕਾਰ ਹੈ ਉਸ ਨੂੰ ਲੰਘਾਇਆ ਜਾਏਗਾ, ਐਂਬੂਲੈਂਸ ਨੂੰ ਤਾਂ ਹਮੇਸ਼ਾ ਛੂਟ ਦਿੱਤੀ ਜਾਂਦੀ ਹੈ, ਮਰੀਜ਼ ਦੀ ਗੱਡੀ ਨੂੰ ਵੀ, ਕਿ ਜੇ ਕਿਸੇ ਬੱਚੇ ਦਾ ਜਿਹੜਾ ਇੰਟਰਵਿਊ ਹੈ ਜਾਂ ਪੇਪਰ ਹੈ, ਐਗਜ਼ਾਮ ਹੈ, ਤਾਂ ਉਸ ਨੂੰ ਵੀ ਛੂਟ ਸੀਗੀ। ਇਸ ਤੋਂ ਇਲਾਵਾ ਛੂਟ ਜਿਹੜੀ ਸੀਗੀ ਕਿਸੇ ਮਰੀਜ਼ ਨੂੰ, ਜੇਕਰ ਕੋਈ ਮਰੀਜ਼ ਗੱਡੀ ਦੇ ਵਿੱਚ ਹੈ ਉਸ ਨੂੰ ਛੂਟ ਦਿੱਤੀ ਗਈ ਸੀ, ਕੋਈ ਜ਼ਰੂਰੀ ਕੰਮ ਹੈ ਜਾਂ ਫਲਾਈਟ ਹੈ ਉਸ ਨੂੰ ਵੀ ਛੂਟ ਦਿੱਤੀ ਗਈ ਸੀ। ਸੋ ਸਾਰੀਆਂ ਛੂਟਾਂ ਦੇ ਬਾਵਜੂਦ ਲੋਕ ਜਿਹੜੇ ਹੈ ਕੁਝ ਥਾਵਾਂ ਦੇ ਉੱਤੇ ਖੱਜਲ ਵੀ ਹੋਏ, ਕੁਝ ਲੋਕਾਂ ਨੇ ਇਸ ਗੱਲ ਬਾਰੇ ਜਿਹੜੀ ਹੈ ਬਹਿਸਬਾਜ਼ੀ ਵੀ ਕੀਤੀ ਹੈ, ਪਰ ਰਲਿਆ ਮਿਲਿਆ ਅਸਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਲਿਆ ਮਿਲਿਆ ਅਸਰ ਜਿਹੜਾ ਹੈ ਉਹ ਰਿਹਾ। ਸੋ ਜਿਹੜਾ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ।
ਮੈਂ ਵੇਟ ਲਿਆ ਤੇ ਮੈਂ ਇਹਨੂੰ ਰੋਡ ਤੇ ਲੈ ਕੇ ਜਾਵਾਂ, ਕਹਿੰਦਾ ਉਹ ਦੇਖਣਾ ਉਹ ਕੋਈ ਗੱਲ ਨਹੀਂ ਹੁਣ ਮੇਰੇ।
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ। ਆਹ ਦੁਕਾਨਾਂ ਜਿਹੜੀਆਂ ਸ਼ੁਰੂ ਹੋਣੀਆਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਅੱਜ ਸਵੇਰੇ ਤੋਂ ਹੀ ਬੰਦ ਸੀ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਬੰਦ ਦਾ ਐਲਾਨ ਕੀਤਾ ਗਿਆ ਸੀ। ਤੀਹ ਦਸੰਬਰ ਦਾ ਦਿਨ ਹੈ, ਇੱਕ ਹਫ਼ਤਾ ਪਹਿਲਾਂ ਹੀ ਇਸ ਬਾਬਤ ਐਲਾਨ ਕਰ ਦਿੱਤਾ ਗਿਆ ਸੀ। ਹੁਣ ਬਾਜ਼ਾਰ ਖੁੱਲ੍ਹਣੇ ਸ਼ੁਰੂ ਹੋ ਰਹੇ ਹੈ। ਇਹ ਬਾਜ਼ਾਰ ਸਾਰੇ ਬੰਦ ਸੀ, ਅਸੀਂ ਇੱਥੇ ਹੀ ਮੌਜੂਦ ਸੀ। ਪੰਦਰਾਂ ਮਿੰਟ ਪਹਿਲਾਂ ਹੀ ਇਹ ਬਾਜ਼ਾਰ ਬੰਦ ਸੀ। ਜਿਸ ਤਰ੍ਹਾਂ ਹੀ ਚਾਰ ਵਜੇ ਤੇ ਲੋਕਾਂ ਨੇ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕਈ ਲੋਕਾਂ ਦਾ ਕੰਮ ਸ਼ਾਮ ਸਵੇਰੇ ਦਾ ਹੁੰਦਾ, ਸੋ ਸਵੇਰ ਵਾਲੇ ਅੱਜ ਕਹਿ ਲਈਏ ਕਿ ਉਹ ਨਹੀਂ ਕੰਮ ਕੀਤਾ ਤੇ ਸ਼ਾਮ ਨੂੰ ਉਹ ਕੰਮ ਕਰਨਗੇ। ਸੋ ਕਿਸਾਨਾਂ ਵੱਲੋਂ ਵੀ ਅਪੀਲ ਹੀ ਕੀਤੀ ਗਈ ਸੀ, ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ ਸੀ, ਅਪੀਲ ਸੀ, ਅਪੀਲ ਦਾ ਲੋਕਾਂ ਨੇ ਸਮਰਥਨ ਕੀਤਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਇਸ ਵਕਤ ਪਟਿਆਲਾ ਸ਼ਹਿਰ ਦੇ ਫੁਆਰਾ ਚੌਂਕ ਦੀ, ਤੇ ਕਹਿ ਲਈਏ ਕਿ ਕਿਸਾਨਾਂ ਨੂੰ ਅੱਜ ਪੰਜਾਬ ਨੇ, ਪੰਜਾਬ ਦੀ ਜਨਤਾ ਨੇ, ਆਵਾਮ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ ਸੌ ਫੀਸਦ ਸਮਰਥਨ ਦਿੱਤਾ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਅਨੁਰਾਗ ਸ਼ਰਮਾ, Sky News Punjab ਦੇ ਲਈ।
Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਤੀਹ ਦਸੰਬਰ ਕਿਸਾਨ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਦੀ ਜੇਕਰ ਗੱਲ ਕਰ ਲਾਂ, ਅੱਜ ਪੰਜਾਬ ਕਿਸਾਨਾਂ ਦੇ ਨਾਲ ਖੜਾ ਨਜ਼ਰ ਆਇਆ। ਸੌ ਪਰਸੈਂਟ ਬੰਦ ਦਾ ਅਸਰ ਦੇਖਣ ਨੂੰ ਮਿਲਿਆ, ਇੱਕਾ ਦੁੱਕਾ ਥਾਵਾਂ ਛੱਡ ਕੇ, ਕਿਉਂਕਿ ਕਿਸਾਨਾਂ ਵੱਲੋਂ ਵੀ ਕਾਫੀ ਹੱਦ ਤੱਕ ਢਿੱਲਾਂ ਦਿੱਤੀਆਂ ਗਈਆਂ ਸੀ, ਜਿਵੇਂ ਵਿਆਹ ਦੀ ਗੱਡੀ ਨੂੰ, ਐਂਬੂਲੈਂਸ ਨੂੰ, ਮਰੀਜ਼ ਨੂੰ, ਕਿਸੇ ਦੇ ਪੇਪਰ ਨੂੰ, ਇੰਟਰਵਿਊ ਨੂੰ, ਫਲਾਈਟ ਨੂੰ ਛੂਟ ਦਿੱਤੀ ਗਈ ਸੀ। ਸੋ ਲੋਕਾਂ ਨੇ ਵੀ ਸਮਰਥਨ ਕੀਤਾ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਉੱਥੇ ਹੀ ਗੱਲ ਕਰ ਲਈਏ, ਹਜੇ ਤੱਕ ਕੇਂਦਰ ਨਾਲ ਕਿਸੇ ਤਰ੍ਹਾਂ ਕਿਸਮ ਦੀ ਕੋਈ ਸਹਿਮਤੀ ਨਹੀਂ ਬਣੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਪਿਛਲੇ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਉਹ ਮਰਨ ਵਰਤ ਬੈਠੇ ਨੇ, ਹਾਲਤ ਨਾਜ਼ੁਕ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਸੰਘਰਸ਼ ਜਿਹੜਾ ਉਹ ਲੜਿਆ ਜਾ ਰਿਹਾ ਹੈ। ਸੰਘਰਸ਼ ਦੇ ਵਿੱਚ ਹੌਸਲਾ ਕਿਸਾਨਾਂ ਦਾ ਬਾਦਸਤੂਰ ਜਾਰੀ ਹੈ। ਤਸਵੀਰ ਦਿਖਾ ਰਹੇ ਹਾਂ, ਚਾਰ ਵੱਜ ਚੁੱਕੇ ਹੈ, ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਤੋਂ ਕੁਝ ਦੇਰ ਪਹਿਲਾਂ ਇੱਥੇ ਸੰਨਾਟਾ ਪਸਰਿਆ ਹੋਇਆ ਸੀ, ਇੱਕਾ ਦੁੱਕਾ ਗੱਡੀ ਨਿਕਲ ਰਹੀ ਸੀ, ਪਰ ਜਿਉਂ ਹੀ ਚਾਰ ਵੱਜਦੇ ਹੈ, ਜਿਹੜਾ ਕਿਉਂਕਿ ਟਾਈਮ ਸੱਤ ਤੋਂ ਚਾਰ ਦਾ ਸੀ, ਜਿਉਂ ਹੀ ਚਾਰ ਵੱਜਦੇ ਹੈ ਤੁਸੀਂ ਦੇਖੋ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਪੰਪ ਔਨ ਹੋ ਚੁੱਕੇ ਹੈ, ਹਰ ਚੀਜ਼ ਖੁੱਲ ਚੁੱਕੀ ਹੈ ਤੇ ਆਵਾਜਾਈ ਸ਼ੁਰੂ ਹੋ ਗਈ ਹੈ। ਇਸ ਕਰਕੇ ਚਹਿਲ ਕਦਮੀ ਵੀ ਵੱਧ ਗਈ ਹੈ, ਦੁਕਾਨਾਂ ਵੀ ਸ਼ੁਰੂ ਹੋ ਚੁੱਕੀਆਂ ਨੇ, ਹੌਲੀ ਹੌਲੀ ਦੁਕਾਨਾਂ ਖੁੱਲ੍ਹਣੀਆਂ ਵੀ ਸ਼ੁਰੂ ਹੋ ਗਈਆਂ। ਪ੍ਰਵੀਨ ਨੂੰ ਕਹਾਂਗਾ, ਪ੍ਰਵੀਨ ਉਹ ਦੁਕਾਨਾਂ ਵਾਲੇ ਪਾਸੇ ਵੀ ਜ਼ਰੂਰ ਦਿਖਾਓ ਕਿ ਦੁਕਾਨਾਂ ਸ਼ੁਰੂ ਹੋ ਗਈਆਂ। ਲੋਕ ਇੰਤਜ਼ਾਰ ਦੇ ਵਿੱਚ ਸੀ ਚਾਰ ਵਜਣ ਦੇ ਕਿ ਜਿੱਦਾਂ ਹੀ ਚਾਰ ਵਜਣਗੇ ਆਪਾਂ ਜਿਹੜਾ ਹੈ ਕੰਮ ਸ਼ੁਰੂ ਕਰ ਦਿਆਂਗੇ। ਦੁਕਾਨਦਾਰ ਜਿਹੜੇ ਅੱਜ ਸਵੇਰ ਤੋਂ ਹੀ ਬੰਦ ਸੀ, ਕਿਉਂਕਿ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਦਿੱਤਾ ਗਿਆ ਸੀ। ਸਰਕਾਰੀ ਪ੍ਰਾਈਵੇਟ ਅਦਾਰੇ, ਦੁਕਾਨਾਂ, ਦਫ਼ਤਰ ਸਾਰੇ ਬੰਦ ਕਰਨ ਦੀ ਅਪੀਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਕਿਤੇ ਜ਼ੋਰ ਜ਼ਬਰਦਸਤੀ ਨਹੀਂ ਕਰਨੀ ਸੀ, ਅਪੀਲ ਕਰਨੀ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਕਿਸਾਨ ਆਗੂ ਜਿਹੜੇ ਸੜਕਾਂ ਤੇ ਆਏ ਸੀ, ਪਰ ਉਹਨਾਂ ਨੇ ਅਪੀਲ ਜ਼ਰੂਰ ਕੀਤੀ ਹੈ ਕਿ ਤੁਸੀਂ ਸਮਰਥਨ ਕਰੋ। ਲੋਕਾਂ ਨੇ ਬੜਾ ਸਮਰਥਨ ਕੀਤਾ। ਟੋਲ ਪਲਾਜ਼ੇ ਬੰਦ ਸੀ, ਮੇਨ ਸੜਕਾਂ ਬੰਦ ਸੀ, ਲਿੰਕ ਰੋਡ ਵੀ ਬੰਦ ਕੀਤੇ ਹੋਏ ਸੀ ਕਿਸਾਨਾਂ ਨੇ। ਉਧਰ ਜੇਕਰ ਖਨੌਰੀ ਦੀ ਗੱਲ ਕਰ ਲਾਂ, ਖਨੌਰੀ ਦੇ ਉੱਤੇ ਵੀ ਮਾਹੌਲ ਜਿਹੜਾ ਹੈ ਇਸ ਵਕਤ ਥੋੜ੍ਹਾ ਜਿਹਾ ਵਿਚਾਰ ਅਧੀਨ ਹੋ ਚੁੱਕਿਆ ਹੈ, ਕਿਉਂਕਿ ਫੋਰਸ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਿੱਛੇ ਹੁਣੇ ਸਵਰਨ ਸਿੰਘ ਪੰਧੇਰ ਦਾ ਤੁਸੀਂ ਜਿਹੜਾ ਹੈ ਇੱਕ ਸੁਨੇਹਾ ਵੀ ਸੁਣਿਆ ਹੋਵੇਗਾ। ਸੋ ਇਹ ਸਾਰਾ ਰਲਿਆ ਮਿਲਿਆ ਜਿਹੜਾ ਕੰਮ ਹੈ ਅੱਜ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਜ ਤੀਹ ਦਸੰਬਰ ਹੈ। ਤੀਹ ਦਸੰਬਰ ਦਾ ਪਿਛਲੇ ਇੱਕ ਹਫ਼ਤੇ ਤੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਸੀ ਦੋਹੇ ਫਾਰਮਾਂ ਵੱਲੋਂ। ਦੋਹੇ ਫਾਰਮਾਂ ਦੇ ਕੋਆਰਡੀਨੇਟਰ ਸਵਰਨ ਸਿੰਘ ਪੰਧੇਰ ਉਹਨਾਂ ਵੱਲੋਂ ਲਾਈਵ ਹੋ ਕੇ ਐਲਾਨ ਕੀਤਾ ਸੀ। ਸੋ ਇਹ ਤਸਵੀਰ ਤੁਹਾਨੂੰ ਮੈਂ ਫੁਹਾਰਾ ਚੌਂਕ ਦੀ ਦਿਖਾ ਰਿਹਾ, ਪਟਿਆਲਾ ਸ਼ਹਿਰ ਦੇ ਫੁਹਾਰਾ ਚੌਂਕ ਦੀ। ਇੱਥੇ ਕੁਝ ਦੇਰ ਪਹਿਲਾਂ ਹੀ ਸੰਨਾਟਾ ਸੀ, ਜਿਹੜੀ ਆਵਾਜਾਈ ਨਹੀਂ ਸੀ, ਦੁਕਾਨਾਂ ਬੰਦ ਸੀ, ਪਰ ਜਿਸ ਤਰ੍ਹਾਂ ਹੀ ਚਾਰ ਵੱਜਦੇ ਆ ਤੁਸੀਂ ਦੇਖ ਸਕਦੇ ਹੋ ਚਹਿਲ ਕਦਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪੂਰੇ ਸ਼ਹਿਰ ਦੇ ਵਿੱਚੋਂ ਟ੍ਰੈਫਿਕ ਚੱਲਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਲੋਕ ਸੋਚਦੇ ਆ ਕਿ ਜਦੋਂ ਬੰਦ ਹੈ ਤੇ ਬਾਹਰ ਜਾ ਕੇ ਕਰਨਾ ਵੀ ਕੀ ਹੈ। ਜੇਕਰ ਕੋਈ ਵੱਖਰਾ ਕੋਈ ਖਾਸ ਕੰਮ ਸੀ ਤਾਂ ਲੋਕ ਨਿਕਲਦੇ ਆ, ਪਰ ਇਸ ਤੋਂ ਇਲਾਵਾ ਲੋਕ ਨਹੀਂ ਨਿਕਲਦੇ। ਸੋ ਹੁਣ ਚਾਰ ਵਜੇ ਸਾਰ ਤੁਸੀਂ ਦੇਖੋ ਇਹ ਚਹਿਲ ਕਦਮੀ ਸ਼ੁਰੂ ਹੋ ਚੁੱਕੀ ਹੈ, ਲੋਕ ਘਰਾਂ ਤੋਂ ਨਿਕਲ ਰਹੇ ਹੈ, ਕੋਈ ਸ਼ਾਪਿੰਗ ਵਾਸਤੇ, ਕੋਈ ਕੰਮਕਾਰ ਵਾਸਤੇ, ਕੁਝ ਲੋਕਾਂ ਦਾ ਸ਼ਾਮ ਦਾ ਕੰਮ ਹੁੰਦਾ, ਰਿਲੇਟਿਵ ਹੁੰਦਾ ਸ਼ਾਮ ਦੇ ਨਾਲ, ਉਹ ਲੋਕ ਨਿਕਲ ਰਹੇ ਹੈ। ਸੋ ਇਹ ਤਸਵੀਰ ਜਿਹੜੀ ਹੈ ਹੁਣ ਆਵਾਜਾਈ ਦੀ ਸ਼ੁਰੂ ਹੋਈ ਹੈ, ਲੋਕ ਨਿਕਲਣਾ ਸ਼ੁਰੂ ਹੋ ਚੁੱਕੇ ਹੈ। ਸੋ ਅੱਜ ਦਾ ਬੰਦ ਜਿਹੜਾ ਹੈ, ਤੀਹ ਦਸੰਬਰ ਦਾ ਬੰਦ ਕਿਸਾਨਾਂ ਵੱਲੋਂ ਕਿਹਾ ਗਿਆ ਸੀ, ਉਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਪੂਰਨ ਸਮਰਥਨ ਮਿਲਿਆ, ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਦੁਕਾਨਦਾਰਾਂ ਵੱਲੋਂ, ਬਾਜ਼ਾਰ ਵਾਲਿਆਂ ਵੱਲੋਂ, ਐਸੋਸੀਏਸ਼ਨਸ ਵੱਲੋਂ ਬਹੁਤ ਸਾਰੇ ਲੋਕਾਂ ਨੇ ਸਮਰਥਨ ਦਿੱਤਾ। ਪਰ ਸਮਾਂ ਹੁਣ ਚਾਰ ਵਜੇ ਦਾ ਹੋ ਗਿਆ। ਚਾਰ ਵਜੇ ਸਾਰ ਲੋਕ ਤੁਸੀਂ ਦੇਖੋ ਕਿਸ ਤਰ੍ਹਾਂ ਨਿਕਲੇ ਹੈ। ਸੌ ਕੰਮ ਹੁੰਦੇ ਆ, ਰੁਕੇ ਹੋਏ ਸੀ ਕਿਉਂਕਿ ਸਮਰਥਨ ਕਰ ਰਹੇ ਸੀ। ਸੋ ਲੋਕ ਆਏ ਹੈ ਔਰ ਸਮਰਥਨ ਜਿਹੜਾ ਹੈ ਉਹ ਅੱਜ ਕਿਸਾਨਾਂ ਦਾ ਦੇਖਣ ਨੂੰ ਮਿਲਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸਮਰਥਨ ਤੋਂ ਬਾਅਦ ਲੋਕ ਹੁਣ ਕੰਮਾਂ ਕਾਰਾਂ ਤੇ ਆਏ ਹੈ। ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਐਲਾਨ ਸੀ, ਉਸ ਦੇ ਵਿੱਚ ਕਾਫੀ ਛੂਟ ਦਿੱਤੀ ਗਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਕੋਈ ਡੋਲੀ ਵਾਲੀ ਕਾਰ ਹੈ ਉਸ ਨੂੰ ਲੰਘਾਇਆ ਜਾਏਗਾ, ਐਂਬੂਲੈਂਸ ਨੂੰ ਤਾਂ ਹਮੇਸ਼ਾ ਛੂਟ ਦਿੱਤੀ ਜਾਂਦੀ ਹੈ, ਮਰੀਜ਼ ਦੀ ਗੱਡੀ ਨੂੰ ਵੀ, ਕਿ ਜੇ ਕਿਸੇ ਬੱਚੇ ਦਾ ਜਿਹੜਾ ਇੰਟਰਵਿਊ ਹੈ ਜਾਂ ਪੇਪਰ ਹੈ, ਐਗਜ਼ਾਮ ਹੈ, ਤਾਂ ਉਸ ਨੂੰ ਵੀ ਛੂਟ ਸੀਗੀ। ਇਸ ਤੋਂ ਇਲਾਵਾ ਛੂਟ ਜਿਹੜੀ ਸੀਗੀ ਕਿਸੇ ਮਰੀਜ਼ ਨੂੰ, ਜੇਕਰ ਕੋਈ ਮਰੀਜ਼ ਗੱਡੀ ਦੇ ਵਿੱਚ ਹੈ ਉਸ ਨੂੰ ਛੂਟ ਦਿੱਤੀ ਗਈ ਸੀ, ਕੋਈ ਜ਼ਰੂਰੀ ਕੰਮ ਹੈ ਜਾਂ ਫਲਾਈਟ ਹੈ ਉਸ ਨੂੰ ਵੀ ਛੂਟ ਦਿੱਤੀ ਗਈ ਸੀ। ਸੋ ਸਾਰੀਆਂ ਛੂਟਾਂ ਦੇ ਬਾਵਜੂਦ ਲੋਕ ਜਿਹੜੇ ਹੈ ਕੁਝ ਥਾਵਾਂ ਦੇ ਉੱਤੇ ਖੱਜਲ ਵੀ ਹੋਏ, ਕੁਝ ਲੋਕਾਂ ਨੇ ਇਸ ਗੱਲ ਬਾਰੇ ਜਿਹੜੀ ਹੈ ਬਹਿਸਬਾਜ਼ੀ ਵੀ ਕੀਤੀ ਹੈ, ਪਰ ਰਲਿਆ ਮਿਲਿਆ ਅਸਰ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਰਲਿਆ ਮਿਲਿਆ ਅਸਰ ਜਿਹੜਾ ਹੈ ਉਹ ਰਿਹਾ। ਸੋ ਜਿਹੜਾ ਹੈ ਤਸਵੀਰ ਤੁਸੀਂ ਦੇਖ ਰਹੇ ਹੋ ਫਵਾਰਾ ਚੌਂਕ ਦੀ।
ਦੇਖ ਲਿਆ।